ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਾਸੀ ਪਾਉਂਦੀ ਆ ਪੱਠੇ, ਨਾਲੇ ਗੋਹਾ ਸੁੱਟਦੇ ਆ, ਤੇ ਆਪਾਂ ਉਹ ਵੀਡੀਓ ਦਿਖਾਉਣਾ ਕਿ ਇੰਡੀਆ ਦੇ ਕੀ ਕੀ ਸਾਰੇ ਜਾਣੇ ਕਰਦੇ ਆ, ਕਿਹੜੇ ਕਿਹੜੇ ਕੰਮ ਕਰਦੇ ਆ। ਤਾਂ ਮੈਂ ਦੱਸੂਗੀ ਨਾਲ ਦੀ ਨਾਲ ਸਾਰਾ ਕੁਛ। ਤਾਂ ਫਿਰ ਹੁਣ ਮੈਂ ਦਿਖਾਉਣੀ ਆ ਤੁਹਾਨੂੰ। ਆ ਦੇਖੋ, ਮਾਸੀ ਗੋਹਾ ਭਰੀ ਜਾਂਦੀ ਆ। ਮਾਸੀ ਕੀ ਫਰਸ਼ ਬਹੁਤ ਸੋਹਣੀ ਆ, ਦੇਖ ਕਿੰਨੀ ਸੋਹਣੀ, ਦੇਖੋ। ਤੇ ਇਹ ਇੱਥੋਂ ਦੇ ਬਾਹਰ ਦੇ ਇੰਡੀਆ ਦੇ ਕੰਮ ਇਹੋ ਜਿਹੇ ਹੁੰਦੇ ਆ। ਜਦੋਂ ਅਸੀਂ ਸੀਗੇ ਛੋਟੇ, ਸਾਡੇ ਵੀ ਪਸ਼ੂ ਰੱਖੇ ਹੁੰਦੇ ਸੀਗੇ, ਉਦੋਂ ਸਾਡੇ ਵੇਰੀ ਤਾਂ ਐਡੇ ਐਡੇ ਟੋਏ ਹੁੰਦੇ ਸੀਗੇ, ਇੱਕ ਬੱਠਲ ਹੋਣਾ ਗੋਹੇ ਦਾ ਤੇ 15 ਹੋਣੇ ਗਾਰੇ ਦੇ। ਅਸੀਂ ਤਾਂ ਸਿੱਟ ਸਿੱਟ ਥੱਕ ਜਾਂਦੇ ਸੀਗੇ। ਤੇ ਹੁਣ ਮਾਸੀ ਹੁਣ ਸਿੱਟਦੇ ਗੋਹਾ। ਹਾਂਜੀ, ਕੋਈ ਨਾ ਚੱਕੋ।
ਲਿਆ ਵਿੱਚ ਚਕਾਓ।
ਚੱਕਣਾ ਤਾਂ ਹੈਗਾ। ਹਾਂ, ਚੱਕ। ਮਾਸੀ ਹੁਣਾਂ ਨੇ ਇੱਥੇ ਬਸ ਬਿੰਦੇ ਮਾਰਨਾ ਹੈ। ਇੱਕ ਦੇਖੋ ਤੁਸੀਂ, ਸਿੱਟਣ ਦਾ ਤਰੀਕਾ ਦਿਖਾਉਣੀ ਹੈ ਮੈਂ ਤੁਹਾਨੂੰ, ਕਿਵੇਂ ਹੈ ਇਹਨਾਂ ਦਾ ਰਿਵਾਜ। ਇਹ ਦੇਖ, ਆਹ ਦੇਖ, ਆਹ ਦੇਖ, ਐ ਮਾਸੀ ਨੇ ਸਿੱਟ ਦੇਣਾ। ਦੇਖ, ਆਹ ਦੇਖ।
ਹੈ ਹੀ ਨਹੀਂ ਗਾ।
ਮਾਸੀ ਇੱਧਰ ਥਾਂ ਹੈ ਨਹੀਂ, ਮਾਸੀ ਨੇ ਨਹੀਂ ਇੱਥੋਂ ਸਿੱਟਣਾ ਸੀਗਾ। ਹੁਣ ਮਾਸੀ ਉੱਧਰ ਦੀ ਆਊਗੀ। ਦੇਖ, ਐਂ ਜਾਊਗੀ ਮਾਸੀ। ਉਹ ਦੇਖ, ਉਹ ਚੱਲੀ ਆ, ਫਟਾਫਟ ਭੱਜਦੀ ਆ। ਸਾਡੀ ਮਾਸੀ ਬਹੁਤ ਚੰਗੀ ਮਾਸੀ ਆ ਸਾਡੀ। ਮਾਸੀ ਸਾਡੀ ਹੈਗੀ ਜੀ ਮੇਰੀ ਭੈਣ ਦੀ ਸੱਸ, ਪਰ ਨਹੀਂ, ਸੱਸ ਤਾਂ ਨਹੀਂ ਲੱਗਦੀ ਮੈਨੂੰ, ਤਾਂ ਸਾਡੀ ਮਾਂ ਹੀ ਲੱਗਦੀ ਹੁੰਦੀ ਹੈ। ਤਾਂ ਹੁਣ ਉਧਰ ਦਿਖਾਉਂਦੀ ਆਉਂਦੀ ਆ ਨਾ ਛਰਲੀ ਵਾਂਗੂ ਭੱਜੀ ਮਾਸੀ। ਉਹ ਦੇਖ, ਮਾਸੀ ਲੈ ਕੇ ਆਉਂਦੀ ਹੈ ਜੀ ਗੋਹਾ। ਤਾਂ ਇੱਧਰ ਦੇਖੋ, ਆਹ ਪਾਥੀਆਂ ਏ, ਜਿਨ੍ਹਾਂ ਨੂੰ ਨਹੀਂ ਪਤਾ ਇਹ ਪਾਥੀਆਂ ਹੁੰਦੀਆਂ ਜੀ। ਵੇਖ ਕਿੱਡੇ ਕਿੱਡੇ ਪਾਥੇ ਹੀ ਪੱਥੇ, ਪਾਥੀਆਂ ਤਾਂ ਕਾਹਦੀਆਂ। ਦੇਖ, ਗੋਭੀ ਲਾਈ ਆ, ਗਾਜਰਾਂ, ਸੂੰਗਰੇ, ਬਹੁਤ ਕੁਛ ਬੀਜਿਆ ਵਾ ਇਹ। ਦੇਖੋ, ਉਹਦਾ ਮਾਸੀ ਦਾ ਰਿਵਾਜ ਆ ਕਿ ਇੱਥੋਂ ਦੀ ਮਾਸੀ ਨੇ ਕੰਧ ਉੱਤੋਂ ਦੀ ਸਿੱਟ ਦੇਣਾ, ਸੌਖਾ ਸੌਖਾ ਵਧੀਆ ਕਰ ਦੇਣਾ ਕਿ ਪੱਥਣਾ ਸੌਖਾ, ਨਾ ਇਹ ਤਾਂ ਸਿੱਟਣਾ ਸੌਖਾ, ਉਧਰ ਜਾਂਦੀ ਹੀ ਨਹੀਂ ਗੀ। ਤਾਂ ਹੁਣ ਦਿਖਾਉਂਦੇ ਮਾਸੀ ਏਦਾਂ ਭੱਜੀ ਸਪੀਟਾਂ ਫੜ ਕੇ। ਆਪਾਂ ਨਾ ਇਹਨਾਂ ਦਾ ਦਿਖਾਵਾਂਗੇ, ਇਹਨਾਂ ਦੇ ਪਸ਼ੂ ਆ, ਪਸ਼ੂ ਗੇੜੇ ਲੈਣ ਲੱਗ ਗਏ। ਪਤਾ ਮਾਸੀ ਉਹਨਾਂ ਦਾ ਕੀ ਰਿਵਾਜ ਆ ਕਿ ਪਹਿਲਾਂ ਗੋਹਾ ਚੱਕਣਾ ਤਾਂ ਫਿਰ ਇਹ ਖਿਲਾਰੇ ਨਹੀਂ ਪਾਉਂਦੀਆਂ, ਫਟਾਫਟ ਚੱਕ ਦਿਆਂਗੇ, ਨਹੀਂ ਉਦੋਂ ਨੂੰ ਮਿੱਧ ਦਿੰਦਾ। ਇਹਨਾਂ ਦੇ ਤੱਪੜ ਜੇ ਹੈ ਨਹੀਂ ਗੇ, ਕਿਸੇ ਕਿਸੇ ਦੇ ਹੁੰਦੇ ਆ ਨਾ ਉਹ ਮੈਟ, ਉਹ ਹੈ ਉਹਨਾਂ ਦੇ। ਆ ਇਹਨਾਂ ਦਾ ਇੱਕ ਕਤੀੜ ਰੱਖਿਆ ਵਾ ਇਹ, ਤਾਂ ਉਹ ਵੀ ਬਹੁਤ ਸਿਰ ਖਾਂਦਾ ਏ। ਦੇਖ, ਫਰਸ਼ ਇਹਨਾਂ ਦੀ ਬਹੁਤ ਸੋਹਣੀ ਆ, ਧੋ ਦੇਣ ਤਾਂ ਨਵੀਂ ਨੁੱਕ ਨਿਕਲ ਆਊਗੀ। ਭੈਣ ਕਹਿੰਦੀ ਸੀ ਹੁਣ ਕੱਲ੍ਹ ਨੂੰ ਧੋਵਾਂਗੇ ਆਪਾਂ ਕਿ ਨਾਲੇ ਮੱਝਾਂ ਨਵਾ ਦਿਆਂਗੇ ਇੱਥੇ। ਤੇ ਦੇਖੋ, ਇੱਥੋਂ ਦੀ ਫਿਰ ਮਾਸੀ ਨੇ ਫੇਰ ਜਾਣਾ। ਤੇ ਦੇਖੋ, ਖੁਰਲਿਆਂ ਦੇ ਵਿੱਚ ਦੇਖੋ ਨੂਣ ਰੱਖਿਆ ਵਾ ਏ, ਲੂਣ। ਦੇਖ, ਚਾਰ ਪੰਜ ਡਲੇ ਪਏ ਆ ਨਿੱਕੇ ਨਿੱਕੇ। ਮੈਨੂੰ ਲੱਗਦਾ ਸ਼ਾਇਦ ਖਾ ਗਈਆਂ, ਚੂਸ ਗਈਆਂ ਮੱਝਾਂ ਹੈਗਾ ਨਾ। ਤਾਂ ਇਹ ਦੇਖੋ, ਬਹੁਤ ਸੋਹਣਾ ਲੱਗਦਾ ਮੈਨੂੰ ਇਹਨਾਂ ਦਾ ਪਸ਼ੂ ਰੱਖਣ ਵਾਲਾ ਥਾਂ ਕਿ ਦੇਖ ਕਿੰਨਾ ਸੋਹਣਾ ਹੈ। ਉਦੋਂ ਸਾਡੇ ਵੇਰੀ ਇਹ ਜਿਹੇ ਕੰਮ ਹੁੰਦੇ ਨਹੀਂ ਸੀਗੇ, ਅਸੀਂ ਤਾਂ ਬਹੁਤ ਘੋਲ ਘਲਈਆ ਹੀ ਸੀ, ਸਮਝ ਲਾ ਸਾਡਾ ਤਾਂ ਗੋਹੇ ਨਾਲ। ਤੇ ਹੁਣ ਤਾਂ ਬਹੁਤ ਸੌਖਾ ਕੰਮ ਆ, ਖੁਰਲੀ ਭਰ ਦਿੰਦੇ ਆ ਸਿਆਲਾਂ 'ਚ, ਗਰਮੀਆਂ 'ਚ ਪਾਣੀ ਦੀ, ਤੇ ਚੱਲ ਮੇਰਾ ਭਾਈ ਆਪੇ ਪਸ਼ੂ ਪੀ ਜਾਂਦੇ ਆ ਸਾਰਾ ਦਿਨ। ਪਰ ਮਾਸੀ ਕੇ ਦੇਖ ਜਮਾਂ ਥੋੜ੍ਹੀ ਤੂੜੀ ਪਾਉਂਦੇ ਆ, ਤਾਂ ਹੀ ਦੇਖ ਸਾਰੇ ਖੁਰਲੀ ਖਾਲੀ ਪਈ ਆ। ਤੇ ਫਿਰ ਆਪਾਂ ਮਾਸੀ ਨੂੰ ਪੁੱਛਾਂਗੇ ਕਿ ਕਿਹੜੇ ਕਿਹੜੇ ਪਸ਼ੂ ਤੁਹਾਡੇ ਸੂਣ ਵਾਲੇ ਆ, ਕਿਹੜੇ ਕਿਹੜੇ ਦੁੱਧ ਕਿੰਨੇ ਦਿੰਦੇ ਆ। ਤਾਂ ਹੁਣ ਮਾਸੀ ਹਲੇ ਸਿੱਟੀ ਜਾਂਦੇ ਆ ਗੋਹਾ ਤੇ ਆਪਦੇ ਕੰਮ ਕਰਦੀ ਆ। ਇੱਕ ਵੱਛੀ ਇਹਨਾਂ ਦੇ, ਤਾਂ ਦੋ ਨਿੱਕੇ ਕੱਟੇ ਆ, ਕੱਟੀਆਂ ਕੱਟੇ ਪਤਾ ਨਹੀਂ ਕੀ ਆ। ਤੇ ਆ ਦੇਖ ਦੋ ਤਿੰਨ ਮੱਝਾਂ ਸੀ ਉਧਰ, ਕੱਟੀਆਂ ਖੜੀਆਂ, ਝੋਟੀਆਂ ਜਿਹੀਆਂ ਬਾਹਰ ਖੜੀਆਂ। ਉਹਨਾਂ ਨੇ ਸਗਮਾਂ ਦੀ ਮਿੱਧ ਤਾਂ ਉਹ ਚੱਕਿਆ ਨੀ ਗਾ ਤੇ ਇਹ ਸਗਮਾਂ ਦੀ ਆ ਚੱਕੀ ਜਾਂਦੇ ਫਟਾਫਟ। ਤਾਂ ਦੇਖੋ, ਇਹ ਹੈਗਾ ਜੀ ਪਸ਼ੂਆਂ ਦਾ ਕੰਮ। ਮਾਸੀ, ਕਿੰਨੀਆਂ ਮੱਝਾਂ ਸੂਣ ਵਾਲੀਆਂ ਏ ਤੇ ਕਿੰਨੀਆਂ?
ਇੱਕ ਸੂਣ ਆਈ ਹੈ, ਦੋ ਸੂਈਆਂ ਹੋਈਆਂ।
ਅੱਛਾ, ਦੋ ਸੂਈਆਂ ਹੋਈਆਂ।
ਹਾਂ, ਦੋ ਸੂਈਆਂ।
ਤੇ ਇਹਨੇ ਕਦੋਂ ਸੂਣਾ ਹਲੇ?
ਇਹਨੇ ਬਸ ਇਹਦਾ ਪਤਾ ਹੀ ਨਹੀਂ ਕਦੋਂ ਸੂ ਪੈਣਾ।
ਅੱਛਾ, ਦਿਨ ਪੂਰੇ ਹੋਏ ਵੇ, ਹਾਂ। ਤੇ ਮੈਥੋਂ ਡਰਦੀਆਂ, ਜੇ ਮੈਂ ਜਾਂਦੀ ਉਧਰ ਤਾਂ ਫਿਰ ਇਹ ਉਹ ਬਹੁਤ ਕਰਦੀਆਂ ਏ, ਮਾਰਨ ਵਾਂਗੂ ਕਰਦੀਆਂ ਤੇ ਕਿੱਲੇ ਪਟਾਉਂਦੀਆਂ, ਤੇ ਮੈਂ ਉਧਰ ਜਾਂਦੀ ਨਹੀਂ ਫਿਰ, ਤਾਂ ਹੀ ਮੈਂ ਮਾਸੀ ਨੂੰ ਇੱਧਰ ਹੀ ਖੜ ਕੇ ਪੁੱਛਦੀ ਆ। ਇਹ ਮੈਥੋਂ ਜ਼ਿਆਦਾ ਹੀ ਡਰਦੀਆਂ, ਅੱਗੇ ਇੰਨਾ ਪਸ਼ੂ ਤਾਂ ਨਹੀਂ ਡਰਦੇ ਸੀਗੇ। ਇਹ ਤਾਂ ਐਂ ਲੱਗਦਾ ਜਿਵੇਂ ਇਹਨਾਂ ਨੇ ਬੰਦਾ ਹੀ ਨਹੀਂ ਦੇਖਿਆ ਹੁੰਦਾ ਕਿਤੇ।
ਉਹ ਮਾਰਦੀਆਂ ਤਾਂ ਹੈ ਨਹੀਂ ਪਿਆ, ਹੁਣ ਹੁੰਦੀਆਂ।
ਹਾਂ, ਤਾਂ ਮੈਨੂੰ ਡਰ ਲੱਗਦਾ ਇਹਨਾਂ ਤੋਂ ਕਿ ਮਾਰ ਨਾ ਹੈਗਾ ਨਾ, ਤੇ ਇੱਕ ਹੈ ਵੀ ਉਹ ਜੇ। ਤੇ ਇਹ ਮਾਸੀ ਕਾ ਹੈਗਾ, ਹੁਣ ਮਾਸੀ ਹੁਣ ਪੱਠੇ ਪਾਉਣਗੇ, ਆਪਾਂ ਫਿਰ ਦਿਖਾਵਾਂਗੇ। ਹੁਣ ਭੈਣ ਲੱਗ ਗਈ ਪਾਣੀ ਪਿਆਉਣ।
ਹਾਂ, ਇਹਨੇ ਪੀ ਲਿਆ ਸੀ।
ਇਹਨੇ ਖੇਲ ਤੇ ਪੀ ਲਿਆ ਸੀਗਾ, ਇਹਨੇ ਗਾਂ ਪਿਆ ਲਈ ਉਹਨੇ, ਮੈਂ ਉਦੋਂ ਵੀਡੀਓ ਬਣਾਉਣੀ ਰਹਿ ਗਈ।
ਟੂਟੀ ਆ ਗਈ, ਫਿਰ ਨਿੱਘਾ ਪਿਆ ਮਗਰੋਂ ਪਿਆ ਦਾਂਗੇ।
ਇਹ ਪਤਾ ਕਿੱਦਾਂ ਲੈ ਬਾਲਟੀਆਂ ਨਾਲ ਪਾਣੀ ਪਿਆਉਣ ਲੱਗ ਗਏ ਕਿ ਟੂਟੀ ਆਈ ਨਹੀਂ ਹਲੇ ਤੇ ਖੇਲ ਚੋਂ ਪਿਆਉਣਾ ਇਦਾਂ ਪਾਣੀ ਪਾ ਪਾ ਕੇ। ਦੇਖ ਕੋਲੇ ਲਿਜਾ ਲਿਜਾ ਕੇ ਮਾਸੀ ਬਾਲਟੀਆਂ ਨਾਲ ਪਾਉਂਦੀ ਹੈ ਤੇ ਮੱਝ ਨੂੰ ਪਿਆਉਂਦੀ ਹੈ ਪਾਣੀ। ਦੇਖ, ਭੈਣ ਨੇ ਦੂਜੀ ਮੱਝ ਮੂਹਰੇ ਰੱਖਤਾ, ਉਹ ਉਹਨੂੰ ਪਿਆਉਂਦੀ ਹੈ। ਦੇਖ, ਮੱਝਾਂ ਵੀ ਨਖਰੇ ਕਰਦੀਆਂ। ਦੇਖ, ਇਹ ਤਾਂ ਬਾਲਟੀਆਂ ਨਾਲ ਪਿਆਉਣ ਲੱਗ ਗਏ। ਦੇਖ, ਪਰ ਖੁਰਲੀ ਦੇ ਵਿੱਚ ਤਾਂ ਪੱਠੇ ਹੀ ਹੈ ਨਹੀਂ ਕਿਤੇ ਕਿ ਪਤਾ ਨਹੀਂ ਕਿਵੇਂ ਰੱਜਦੇ ਇਹਨਾਂ ਦੇ ਪਸ਼ੂ। ਹੈਂ, ਇਹਦੇ ਮੂਹਰੇ ਤਾਂ ਹੈ ਨਹੀਂ ਔਰਲੀ ਦੇ ਤਾਂ ਵਿਚਾਰੀ ਦੇ। ਦੇਖ ਏਦਾਂ ਪਾਉਂਦੇ।
ਪਾਣੀ ਵੀ ਠੰਡਾ ਠੰਡਾ ਹੈ ਇਸ ਵੇਲੇ।
ਭੈਣ ਇਹਨੂੰ ਦੇਖ ਸਰਿੰਜ ਨਾਲ ਦਿੰਦੀ ਆ ਦਵਾਈ ਮਤਲਬ ਪਾਉਣ ਲਈ। ਇਹ ਦਵਾਈ ਦਿੰਦੇ ਰਹਿੰਦੇ ਆ ਕਿ ਦੋ ਸਰਿੰਜਾਂ ਭਰ ਕੇ ਦੇ ਦੇਣੀਆਂ ਇਹਨੂੰ। ਤੇ ਹੈ ਤਾਂ ਵਿਚਾਰੀ ਹੋਰ ਹੀ ਹੋਈ ਪਈ, ਉੱਦਾਂ ਭੈਣ ਇਹਨੂੰ ਇੱਦਾਂ ਦਵਾਈ ਦਿੰਦੀ ਆ ਇਹਨੂੰ ਕਿ ਦੇਖ, ਦੋ ਸਰਿੰਜਾਂ ਪਿਆ ਦਾਂ ਇਹਨੂੰ ਭਰ ਕੇ ਨਿੱਕੀਆਂ ਜਿਹੀਆਂ।
ਹੁਣ ਵਿੱਚ ਲੈਟ ਹੈਗੀ ਤਾਂ।
ਹੁਣ ਉਹਨੂੰ ਨਿੱਕੀ ਨੂੰ ਦੇਣ ਗਈ ਭੈਣ।
ਤੇ ਤੂੜੀ ਪਾਈਏ ਪਹਿਲਾਂ ਕਿ ਪੱਠੇ ਕੁਤਰ ਕੇ?
ਦਿੰਦੀ ਇੱਕ ਇੱਕ ਸਰਿੰਜ ਨਿੱਕੀ ਜਿਹੀ।
ਨਾਲ।
ਮਾਸੀ ਨੇ ਚੱਕ ਆਹ ਦੇਖ ਹੁਣ ਭੈਣ ਇੱਥੋਂ ਤੂੜੀ ਲੈ
ਤੂੜੀ ਚੱਕ ਲਈ।
ਤੂੜੀ ਪਾ ਕੇ ਲਿਆਉਂਦੀ ਆ, ਦੇਖ ਇੱਦਾਂ ਤੰਗਲੀਆਂ ਨਾਲ ਇੱਦਾਂ ਦੀ।
ਲੈ।
ਹੁਣ ਮਾਸੀ ਇੱਥੇ ਫੜ ਲੂਗੀ।
ਖੜਾ ਹੋ ਪਰੇ। ਹਾਂ, ਹਾਂ।
ਮਾਸੀ ਨੂੰ ਲਾਉਂਦੀ ਆ, ਦੇਖ ਖਲ। ਦੋਨੇ ਜਾਣੀਆਂ ਲੱਗ ਗਈਆਂ ਫਟਾਫਟ ਕਰਨ। ਖਲ ਪਾਤੀ ਵਿੱਚ, ਪਾਈ ਤਾਂ ਪਤਲੀ ਜਿਹੀ ਖਲ ਪਾਈ ਹੈ ਮਾੜੀ ਜਿਹੀ। ਤਾਂ ਦੇ ਦਾਣਾ ਪਾ ਦਿਆਂਗੇ ਉੱਤੇ।
ਕਰਦੀ ਉਹਦੇ ਮੂਹਰੇ ਸੜਤੀ ਤੋਂ ਜਾ। ਕੀ? ਤੇ ਫਿਰ ਕੀ?
ਹੁਣ ਮਾਸੀ ਉਹਨੂੰ ਪਾਉਣ ਉੱਠ ਗਈ। ਖਲ ਤਾਂ ਮਾਸੀ ਦੀ ਦੀਂਹਦੀ ਨਹੀਂ ਗੀ ਵੈਸੇ।
ਕਿਵੇਂ? ਦੂਜੇ ਨਾਲ ਫਿਰ ਅੱਡ ਰਲਾਊ, ਖਲ ਬੜੇ ਮੈਂ ਮੱਝਾਂ ਨੂੰ ਅੱਡ ਰਲਾਊਂਗੀ।
ਇਹ ਮੱਝਾਂ ਨੂੰ, ਅੱਛਾ, ਇਹ ਅੱਡ ਰਲਾਉਣੇ ਆਂਦੇ। ਇਹ ਖਲ ਇਹਨਾਂ ਨੂੰ ਅੱਡ ਪਾਉਣੀ ਆ, ਦੂਜਿਆਂ ਨੂੰ ਅੱਡ ਪਾਉਣੀ ਆ ਜਿਹੜੇ।
ਸਾਰਿਆਂ ਨੂੰ ਬੰਨ੍ਹ ਕੇ। ਹਾਂ। ਉਹਨਾਂ ਨੂੰ ਅੱਡ ਪਾ ਦੂੰਗੇ ਆ ਜੀ, ਸਰ੍ਹੋਂ ਦੀ ਰਲਾਇਆ।
ਕਿਹੜਿਆਂ ਨੂੰ?
ਮੱਝਾਂ ਨੂੰ।
ਸਾਰਿਆਂ ਨੂੰ ਕੇਰਾਂ ਖਵਾ ਦੇਣੀ ਆ ਤੇ ਫਿਰ ਮੁੜ ਕੇ ਚੰਗੀ ਤਰ੍ਹਾਂ ਖਲ ਇਹਨਾਂ ਨੂੰ ਰਲਾਊਗੀ ਬਾਅਦ ਚ, ਜਿਹੜੀਆਂ ਦੁੱਧ ਵਾਲੀਆਂ ਮੱਝਾਂ ਏ। ਹੁਣ ਕੇਰਾਂ ਕਿੱਲੇ ਤੁੜਾਉਣਗੀਆਂ ਨਾ, ਕੇਰਾਂ ਸਾਰਿਆਂ ਨੂੰ ਖਵਾ ਦੇਣੀ ਇੱਥੇ। ਇਹ ਚੋਣ ਵਾਲੀਆਂ ਕਰਕੇ ਫਿਰ ਥੋੜ੍ਹਾ ਏਦਾਂ ਸਿਸਟਮ।
ਫਿਰ ਉਹ ਕਾਹਲ ਕਰ ਤੇਜ਼ੀ ਕਰਦੀਆਂ।
ਤੇ ਹੁਣ ਕੇਰਾਂ ਇਹਨਾਂ ਸਮਾਨ ਜ਼ਿਆਦਾ ਰੱਖੇ ਵੇ ਇੱਧਰਲੇ ਪਾਸੇ, ਦੂਸਰੇ ਪਾਸੇ ਤੇ ਨਹੀਂ, ਇੱਕ ਮੱਝ ਇੱਧਰ ਹੋਣੀ ਚਾਹੀਦੀ ਹੈ, ਕੱਟੀਆਂ ਵੱਛੀਆਂ ਉੱਧਰ ਚਾਹੀਦੀਆਂ ਨੇ। ਪਾ ਦੇਣੇ ਆ।
ਇਹ ਤਾਂ ਕਿੱਡੇ ਪਟਾ ਜਾਂਦਾ।
ਤੇ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਨਾਲ। ਹੁਣ ਆਪਣੀ ਵੀਡੀਓ ਹੋ ਗਈ ਰੈਡੀ ਤੇ ਆਪਾਂ ਫੇਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ।